ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ, ਕਾਂਗਰਸ ਅਤੇ ਭਾਜਪਾ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਲਾਲ ਕਿਲੇ ਨੇੜੇ ਹੋਏ ਧਮਾਕੇ ਨੂੰ ਸਪਸ਼ਟ ਤੌਰ ਤੇ ਕਿਹਾ ਅੱਤਵਾਦੀ ਹਮਲਾ। ਮਸ਼ਹੂਰ ਗਾਇਕਾ ਅਤੇ ਭਾਜਪਾ ਉਮੀਦਵਾਰ ਮੈਥਿਲੀ ਠਾਕੁਰ ਨੇ ਰਚਿਆ ਇਤਿਹਾਸ, ਬਣੀ ਸਭ ਤੋਂ ਘੱਟ ਉਮਰ ਦੀ ਵਿਧਾਇਕ। ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ ਹੈਰਾਨੀ ਵਾਲੇ ਰਹੇ ਨੇ। ਇਸ ਸੀਟ ਤੇ ਵੱਡੀ ਜਿੱਤ ਦਾ ਦਾਅਵਾ ਕਰਨ ਵਾਲੀ ਕਾਂਗਰਸ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਹੈ। ਆਲਮ ਇਹ ਹੈ ਕਿ ਕਾਂਗਰਸੀ ਉਮੀਦਵਾਰ ਦੀ ਜ਼ਮਾਨਤ ਵੀ ਜ਼ਬਤ ਹੋ ਗਈ। ਇਸ ਸੀਟ ਤੇ ਜਿੱਥੇ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਵੱਡੀ ਲੀਡ ਨਾਲ ਜੇਤੂ ਰਹੇ ਨੇ, ਉੱਥੇ ਹੀ ਅਕਾਲੀ ਦਲ ਵੀ ਹੁਣ ਟੱਕਰ ਵਿੱਚ ਨਜ਼ਰ ਆਇਆ ਹੈ। ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਦੂਜੇ ਨੰਬਰ ਤੇ ਰਹੀ। ਹਰਮੀਤ ਸਿੰਘ ਸੰਧੂ ਨੂੰ ਬਤਾਲੀ ਹਜ਼ਾਰ ਛੇ ਸੌ ਉਣੰਜਾ ਵੋਟਾਂ ਪਈਆਂ, ਜਦਕਿ ਸੁਖਵਿੰਦਰ ਕੌਰ ਨੂੰ ਤੀਹ ਹਜ਼ਾਰ ਪੰਜ ਸੌ ਅਠਵੰਜਾ ਵੋਟਾਂ ਪ੍ਰਾਪਤ ਹੋਈਆਂ। ਕਾਂਗਰਸ ਉਮੀਦਵਾਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਵਾਰਸ ਪੰਜਾਬ ਦੇ ਦੇ ਉਮੀਦਵਾਰ ਮਨਦੀਪ ਸਿੰਘ ਤੋਂ ਵੀ ਪਿੱਛੇ ਰਹਿ ਗਈ। ਮਨਦੀਪ ਸਿੰਘ ਨੂੰ ਉੱਨੀ ਹਜ਼ਾਰ ਛੇ ਸੌ ਵੀਹ ਵੋਟਾਂ ਪਈਆਂ, ਜਦੋਂ ਕਿ ਕਾਂਗਰਸ ਦੇ ਉਮੀਦਵਾਰ ਕਰਨਬੀਰ ਸਿੰਘ ਬੁਰਜ ਨੂੰ ਪੰਦਰਾਂ ਹਜ਼ਾਰ ਅਠੱਤਰ ਵੋਟਾਂ ਪਈਆਂ। ਕਾਂਗਰਸ ਪਾਰਟੀ ਚੌਥੇ ਨੰਬਰ ਤੇ ਰਹੀ। ਉੱਥੇ ਹੀ ਭਾਜਪਾ ਦਾ ਹਾਲ ਵੀ ਇਸ ਸੀਟ ਤੋਂ ਮਾੜਾ ਹੀ ਰਿਹਾ। ਭਾਜਪਾ ਦਸ ਹਜ਼ਾਰ ਦਾ ਅੰਕੜਾ ਵੀ ਪਾਰ ਨਹੀਂ ਕਰ ਸਕੀ। ਭਾਜਪਾ ਦੇ ਉਮੀਦਵਾਰ ਹਰਜੀਤ ਸਿੰਘ ਸੰਧੂ ਨੂੰ ਛੇ ਹਜ਼ਾਰ ਦੋ ਸੌ ਉਨਤਾਲੀ ਵੋਟਾਂ ਪਈਆਂ ਤੇ ਭਾਜਪਾ ਨੇ ਵੀ ਆਪਣੀ ਜ਼ਮਾਨਤ ਨਹੀਂ ਬਚਾਈ। ਤਰਨਤਾਰਨ ਵਿਖੇ ਇੰਟਰਨੈਸ਼ਨਲ ਕਾਲਜ ਆਫ ਨਰਸਿੰਗ ਵਿੱਚ ਬਣਾਏ ਕਾਊਂਟਿੰਗ ਸੈਂਟਰ ਵਿੱਚ ਕੁੱਲ ਸੋਲਾਂ ਰਾਊਂਡਾਂ ਵਿੱਚ ਵੋਟਾਂ ਦੀ ਗਿਣਤੀ ਕੀਤੀ ਗਈ ਸੀ। ਸ਼ੁਰੂਆਤੀ ਤਿੰਨ ਗੇੜਾਂ ਵਿੱਚ ਅਕਾਲੀ ਦਲ ਦੀ ਉਮੀਦਵਾਰ ਅੱਗੇ ਚੱਲ ਰਹੀ ਸੀ, ਪਰ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਨੇ ਲਗਾਤਾਰ ਲੀਡ ਬਣਾਈ ਅਤੇ ਵੱਡੀ ਜਿੱਤ ਪ੍ਰਾਪਤ ਕੀਤੀ। ਗਿਆਰਾਂ ਨਵੰਬਰ ਨੂੰ ਹੋਈ ਤਰਨਤਾਰਨ ਜ਼ਿਮਨੀ ਚੋਣ ਵਿੱਚ ਸੱਠ ਪੁਆਇੰਟ ਪਚਾਨਵੇਂ ਫੀਸਦੀ VOTING ਦਰਜ ਕੀਤੀ ਗਈ ਸੀ। ਆਮ ਆਦਮੀ ਪਾਰਟੀ ਦੇ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ, ਜਿਸ ਕਾਰਨ ਇੱਥੇ ਦੁਬਾਰਾ VOTING ਹੋਈ। ਭਾਜਪਾ ਉਮੀਦਵਾਰ ਮੈਥਿਲੀ ਠਾਕੁਰ ਨੇ ਅਲੀਨਗਰ ਵਿਧਾਨ ਸਭਾ ਸੀਟ ਤੇ ਸ਼ਾਨਦਾਰ ਜਿੱਤ ਦਰਜ ਕਰ ਲਈ ਹੈ। ਉਹ ਸਭ ਤੋਂ ਘੱਟ ਉਮਰ ਦੀ ਵਿਧਾਇਕ ਬਣ ਗਈ ਹੈ। ਮੈਥਿਲੀ ਠਾਕੁਰ ਨੂੰ ਕੁੱਲ ਚੁਰਾਸੀ ਹਜ਼ਾਰ ਨੌ ਸੌ ਪੰਦਰਾਂ ਵੋਟਾਂ ਮਿਲੀਆਂ, ਜਦੋਂ ਕਿ ਆਰਜੇਡੀ ਉਮੀਦਵਾਰ ਵਿਨੋਦ ਮਿਸ਼ਰਾ ਨੂੰ ਤਿਹੱਤਰ ਹਜ਼ਾਰ ਇੱਕ ਸੌ ਪਚਾਸੀ ਵੋਟਾਂ ਮਿਲੀਆਂ। ਮੈਥਿਲੀ ਠਾਕੁਰ ਨੇ ਗਿਆਰਾਂ ਹਜ਼ਾਰ ਸੱਤ ਸੌ ਤੀਹ ਵੋਟਾਂ ਨਾਲ ਵਿਨੋਦ ਮਿਸ਼ਰਾ ਨੂੰ ਹਰਾ ਕੇ ਇਤਿਹਾਸ ਰਚਿਆ। ਤੀਸਰੇ ਨੰਬਰ ਤੇ ਆਜ਼ਾਦ ਉਮੀਦਵਾਰ ਸੈਫੁਦੀਨ ਅਹਿਮਦ ਨੇ ਦੋ ਹਜ਼ਾਰ ਅੱਠ ਸੌ ਤਿੰਨ ਵੋਟਾਂ ਹਾਸਲ ਕੀਤੀਆਂ। ਅਮਰੀਕਾ ਦੇ ਵਿਦੇਸ਼ ਮੰਤਰੀ ਨੇ ਲਾਲ ਕਿਲੇ ਨੇੜੇ ਹੋਏ ਕਾਰ ਬੰਬ ਧਮਾਕੇ ਨੂੰ ਸਪਸ਼ਟ ਤੌਰ ਤੇ ਅੱਤਵਾਦੀ ਹਮਲਾ ਕਿਹਾ ਹੈ। ਉਹਨਾਂ ਇਸ ਘਟਨਾ 'ਚ ਜਾਂਚ ਲਈ ਭਾਰਤ ਦੀ ਸੰਜਮ ਅਤੇ ਪੇਸ਼ੇਵਰ ਭੂਮਿਕਾ ਦੀ ਸ਼ਲਾਘਾ ਕੀਤੀ ਹੈ।
ਸੋਮਵਾਰ ਨੂੰ ਲਾਲ ਕਿਲ੍ਹੇ ਦੇ ਬਾਹਰ ਹੋਏ ਧਮਾਕੇ ਵਿੱਚ ਘੱਟੋ-ਘੱਟ ਤੇਰਾਂ ਲੋਕ ਮਾਰੇ ਗਏ ਸਨ। ਭਾਰਤ ਨੇ ਇਸ ਕਾਰ ਬੰਬ ਧਮਾਕੇ ਨੂੰ ਬੁੱਧਵਾਰ ਨੂੰ ਘਿਨਾਉਣੀ ਅੱਤਵਾਦੀ ਘਟਨਾ ਦੱਸਿਆ ਸੀ। ਰੂਬੀਓ ਨੇ ਕੈਨੇਡਾ ਦੇ ਹੈਮਿਲਟਨ ਸ਼ਹਿਰ ਵਿੱਚ ਇਸ ਬਾਰੇ ਗੱਲ ਕਰਦਿਆਂ ਕਿਹਾ ਕਿ ਅਸੀਂ ਇਸ ਘਟਨਾ ਦੀ ਗੰਭੀਰਤਾ ਅਤੇ ਪ੍ਰਭਾਵ ਤੋਂ ਜਾਣੂ ਹਾਂ, ਪਰ ਮੇਰਾ ਮੰਨਣਾ ਹੈ ਕਿ ਭਾਰਤੀ ਅਧਿਕਾਰੀਆਂ ਦੀ ਸ਼ਲਾਘਾ ਕਰਨੀ ਚਾਹੀਦੀ ਹੈ ਕਿ ਉਹਨਾਂ ਨੇ ਬਹੁਤ ਹੀ ਸੰਜਮ, ਚੌਕਸ ਅਤੇ ਪੇਸ਼ੇਵਰ ਤਰੀਕੇ ਨਾਲ ਜਾਂਚ ਕੀਤੀ ਹੈ। ਉਹਨਾਂ ਕਿਹਾ ਕਿ ਜਾਂਚ ਅਜੇ ਵੀ ਜਾਰੀ ਹੈ, ਪਰ ਇਹ ਸਪਸ਼ਟ ਤੌਰ ਤੇ ਇੱਕ ਅੱਤਵਾਦੀ ਹਮਲਾ ਸੀ। ਬਿਹਾਰ ਵਿੱਚ ਹੋਈਆਂ ਚੋਣਾਂ ਦੇ ਨਤੀਜਿਆਂ ਨੇ ਸੂਬੇ ਦੀ ਸਿਆਸੀ ਹਵਾ ਬਦਲ ਦਿੱਤੀ ਹੈ। ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੇ ਐਨਡੀਏ ਨੇ ਰਾਸ਼ਟਰੀ ਜਨਤਾ ਦਲ ਸਮੇਤ ਵਿਰੋਧੀ ਗੱਠਜੋੜ ਨੂੰ ਸਪਸ਼ਟ ਤੌਰ ਤੇ ਪਿੱਛੇ ਛੱਡਦਿਆਂ ਜਿੱਤ ਦਰਜ ਕੀਤੀ ਹੈ। ਇਹ ਜਿੱਤ ਨਾ ਸਿਰਫ ਅੰਕੜਿਆਂ ਵਿੱਚ ਵੱਡੀ ਮੰਨੀ ਜਾ ਰਹੀ ਹੈ, ਸਗੋਂ ਬਿਹਾਰ ਦੀ ਭਵਿੱਖੀ ਸਿਆਸਤ, ਨੀਤੀ ਬਣਤਰ ਅਤੇ ਕੇਂਦਰ ਨਾਲ ਤਾਲਮੇਲ ਲਈ ਵੀ ਮਹੱਤਵਪੂਰਨ ਮੰਨੀ ਜਾ ਰਹੀ ਹੈ। ਇਸ ਵਾਰ ਦੇ ਨਤੀਜਿਆਂ ਵਿੱਚ ਬੀਜੇਪੀ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਇਹ ਦਿਖਾਇਆ ਹੈ ਕਿ ਉਸ ਦੀ ਪਹੁੰਚ ਹੁਣ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਮਜ਼ਬੂਤ ਹੋ ਰਹੀ ਹੈ। ਐਨਡੀਏ ਦੇ ਦੂਜੇ ਸਾਥੀ ਜੇਡੀਯੂ ਅਤੇ ਐਚਏਐਮ ਨੇ ਵੀ ਚੰਗਾ ਪ੍ਰਦਰਸ਼ਨ ਕੀਤਾ, ਜਿਨ੍ਹਾਂ ਨਾਲ ਮਿਲ ਕੇ ਐਨਡੀਏ ਨੇ ਸਪਸ਼ਟ ਬਹੁਮਤ ਹਾਸਲ ਕੀਤਾ। ਇਹ ਜਿੱਤ ਉਸ ਸਮੇਂ ਆਈ ਹੈ ਜਦੋਂ ਪਿਛਲੇ ਕੁਝ ਸਾਲਾਂ ਤੋਂ ਬਿਹਾਰ ਵਿੱਚ ਗੱਠਜੋੜਾਂ ਦੀ ਰਾਜਨੀਤੀ ਵਿੱਚ ਕਾਫੀ ਉਤਰਾਅ-ਚੜ੍ਹਾਅ ਵੇਖਣ ਨੂੰ ਮਿਲ ਰਹੇ ਨੇ। ਤੇਜਸਵੀ ਯਾਦਵ ਦੀ ਅਗਵਾਈ ਵਾਲੇ ਆਰਜੇਡੀ ਨੇ ਇਸ ਵਾਰ ਵੱਡੀਆਂ ਉਮੀਦਾਂ ਨਾਲ ਮੁਹਿੰਮ ਚਲਾਈ ਸੀ, ਪਰ ਨਤੀਜਿਆਂ ਨੇ ਉਹਨਾਂ ਨੂੰ ਨਿਰਾਸ਼ ਕੀਤਾ ਹੈ। ਮਹਾਗਠਬੰਧਨ, ਜਿਸ ਵਿੱਚ ਆਰਜੇਡੀ, ਕਾਂਗਰਸ, ਸੀਪੀਆਈ ਐਮਐਲ ਅਤੇ ਹੋਰ ਕਈ ਪਾਰਟੀਆਂ ਸ਼ਾਮਲ ਸਨ, ਉਹ ਲੋਕਾਂ ਨੂੰ ਲੁਭਾਉਣ ਵਿੱਚ ਕਾਮਯਾਬ ਨਹੀਂ ਹੋ ਸਕੇ। ਚੋਣ ਪ੍ਰਚਾਰ ਦੌਰਾਨ ਰੁਜ਼ਗਾਰ, ਮਹਿੰਗਾਈ, ਕਾਨੂੰਨ ਵਿਵਸਥਾ ਅਤੇ ਪਿਛੜੇ ਵਰਗਾਂ ਦੀ ਸੁੱਖ ਸੁਵਿਧਾ ਦੇ ਮੁੱਦੇ ਛਾਏ ਰਹੇ, ਪਰ ਅੰਕੜਿਆਂ ਨੇ ਦੱਸਿਆ ਕਿ ਵੋਟਰਾਂ ਨੇ ਇਸ ਵਾਰੀ ਐਨਡੀਏ ਦੀ ਬਦਲਾਅ ਤੇ ਸਥਿਰਤਾ ਵਾਲੀ ਰਾਜਨੀਤੀ ਤੇ ਜ਼ਿਆਦਾ ਭਰੋਸਾ ਕੀਤਾ ਹੈ। ਬਿਹਾਰ ਦੀ ਰਾਜਨੀਤੀ ਵਿੱਚ ਇਸ ਜਿੱਤ ਨਾਲ ਵੱਡੇ ਬਦਲਾਅ ਆ ਸਕਦੇ ਨੇ। ਰਾਜ ਵਿੱਚ ਕੇਂਦਰ ਰਾਜ ਤਾਲਮੇਲ ਹੋਰ ਮਜ਼ਬੂਤ ਹੋਵੇਗਾ। ਇਸੇ ਤਰ੍ਹਾਂ ਹੀ ਵਿਕਾਸ ਪ੍ਰੋਜੈਕਟਾਂ ਦੀ ਰਫ਼ਤਾਰ ਵੀ ਵਧੇਗੀ। ਰੁਜ਼ਗਾਰ ਅਤੇ ਬੁਨਿਆਦੀ ਢਾਂਚੇ ਤੇ ਵੀ ਧਿਆਨ ਦਿੱਤਾ ਜਾਵੇਗਾ। ਜੇਡੀਯੂ ਅਤੇ ਬੀਜੇਪੀ ਦੇ ਰਿਸ਼ਤਿਆਂ ਵਿੱਚ ਵੀ ਨਵੀਂ ਮਜ਼ਬੂਤੀ ਆ ਸਕਦੀ ਹੈ। ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਤੇਜਸਵੀ ਯਾਦਵ ਨੇ ਕਿਹਾ ਕਿ ਉਹ ਜਨਤਾ ਦੇ ਫੈਸਲੇ ਦਾ ਸਤਿਕਾਰ ਕਰਦੇ ਨੇ, ਪਰ ਨਾਲ ਹੀ ਉਹਨਾਂ ਇਹ ਵੀ ਦੁਹਰਾਇਆ ਕਿ ਆਰਜੇਡੀ ਅੱਗੇ ਵੀ ਸੂਬੇ ਦੇ ਮਸਲਿਆਂ ਤੇ ਲੜਾਈ ਜਾਰੀ ਰੱਖੇਗਾ। ਅਮਰੀਕੀ ਸਦਨ ਤੇ ਸੂਚਨਾ ਅਧਿਕਾਰੀਆਂ ਨੇ ਇਸ ਹਫ਼ਤੇ ਸੋਸ਼ਲ ਮੀਡੀਆ ਤੇ ਅਤੇ ਪ੍ਰਕਾਸ਼ਨ ਦੇ ਰਾਹੀਂ ਇਸ ਗੱਲ ਦੀ ਪੇਸ਼ਕਸ਼ ਕੀਤੀ ਹੈ ਕਿ ਅਮਰੀਕੀ ਰਾਸ਼ਟਰਪਤੀ ਟਰੰਪ ਨਾਲ ਜੁੜੇ ਪੁਰਾਣੇ ਈਮੇਲ, ਦਸਤਾਵੇਜ਼ ਅਤੇ ਫਾਈਲਾਂ ਵਿੱਚ ਉਸ ਦਾ ਨਾਮ ਅਨੇਕ ਵਾਰੀ ਆਇਆ ਹੈ ਅਤੇ ਇਸ ਨਾਲ ਐਪਸਟੀਨ ਦੀ ਕਾਰਵਾਈ ਬਾਰੇ ਰਾਸ਼ਟਰਪਤੀ ਨੂੰ ਪਹਿਲਾਂ ਤੋਂ ਜਾਣਕਾਰੀ ਹੋਣ ਦੀ ਸੰਭਾਵਨਾ ਹੋ ਸਕਦੀ ਹੈ। ਪਰ ਇਸ ਦੇ ਬਾਵਜੂਦ ਟਰੰਪ ਨੇ ਇਸ ਮੁੱਦੇ ਨੂੰ ਡੈਮੋਕ੍ਰੇਟ ਹੌਕਸ ਕਹਿ ਕੇ ਪਾਸਾ ਘੁਮਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਕਾਨੂੰਨੀ ਪ੍ਰਸਤਾਵ Epstein files Transparency Act House ਵਿੱਚ ਅੱਗੇ ਹੈ। ਇਸ ਦਾ ਉਦੇਸ਼ ਹੈ ਕਿ ਸਾਰੇ ਐਪਸਟੀਨ ਸੰਬੰਧੀ ਦਸਤਾਵੇਜ਼ ਜਸਟਿਸ ਡਿਪਾਰਟਮੈਂਟ ਤੋਂ ਫਿਰ ਤੋਂ ਜਾਰੀ ਕਰਵਾਏ ਜਾਣ। ਟਰੰਪ ਕੈਂਪ ਨੇ ਕਈ ਸੰਸਦੀ ਰਿਪਬਲਿਕਨ ਮੈਂਬਰਾਂ ਨੂੰ ਦਬਾਅ ਹੇਠ ਲੈ ਲਿਆ ਹੈ ਕਿ ਉਹ ਇਸ ਬਿੱਲ ਵਿੱਚ ਵੋਟ ਨਾ ਕਰਨ। ਸੂਤਰਾਂ ਦੇ ਮੁਤਾਬਕ ਐਪਸਟੀਨ ਦੀ ਜ਼ਿੰਮੇਵਾਰੀ ਵਾਲੀ ਸਹਾਇਕੀ ਫਾਈਲਾਂ ਦੇ ਵਿੱਚ ਵੀਹ ਹਜ਼ਾਰ ਪਲੱਸ ਪੰਨੇ ਨੇ, ਜੋ ਹਾਲ ਹੀ ਵਿੱਚ ਜਾਰੀ ਕੀਤੇ ਗਏ ਨੇ। ਉਹਨਾਂ ਵਿੱਚ ਇੱਕ ਈਮੇਲ ਹੈ ਜਿਸ ਵਿੱਚ ਐਪਸਟੀਨ ਨੇ ਲਿਖਿਆ ਹੈ ਕਿ "Of course Trump knew about the girls", ਜੋ ਕਿ ਟਰੰਪ ਦੇ ਜਾਣ ਪਹਿਚਾਣ ਦੇ ਸਬੰਧ ਵਿੱਚ ਸਵਾਲ ਉਠਾਉਂਦੀ ਹੈ। ਦੂਜੇ ਦਸਤਾਵੇਜ਼ ਰਿਪਬਲਿਕਨ ਵੱਲੋਂ ਜਾਰੀ ਕੀਤੇ ਗਏ ਨੇ, ਜਿਸ ਵਿੱਚ ਵੀ ਟਰੰਪ ਦਾ ਨਾਮ ਅਨੁਮਾਨਿਤ ਤੌਰ ਤੇ ਆਇਆ ਹੈ, ਹਾਲਾਂਕਿ ਕਈ ਵਾਰ ਉਹ ਸਿਰਫ ਰਾਜਨੀਤਿਕ ਪ੍ਰਸੰਗ ਵਿੱਚ ਹੀ ਦਰਸਾਇਆ ਗਿਆ ਹੈ। ਟਰੰਪ ਨੇ ਸੋਸ਼ਲ ਮੀਡੀਆ ਟਰੁੱਥ ਸੋਸ਼ਲ ਤੇ ਇਸ ਨੂੰ ਐਪਸਟੀਨ ਹੌਕਸ ਕਹਿ ਕੇ ਨਕਾਰਿਆ ਹੈ ਅਤੇ ਆਪਣੀ ਸਹਾਇਤਾ ਸਾਧਨਾਂ ਨੂੰ ਇਹ ਦਿਸ਼ਾ ਦਿੱਤੀ ਹੈ ਕਿ ਇਸ ਮੁੱਦੇ ਨੂੰ ਚੁੱਕਣ ਦੀ ਬਜਾਏ ਹੋਰ ਜ਼ਰੂਰੀ ਮਸਲਿਆਂ ਤੇ ਧਿਆਨ ਦਿੱਤਾ ਜਾਵੇ। ਉਸਨੇ ਕਿਹਾ ਹੈ ਕਿ ਇਹ ਇੱਕ ਸਿਆਸੀ ਚਾਲ ਹੈ ਜੋ ਡੈਮੋਕ੍ਰੈਟਿਕ ਪਾਰਟੀ ਲਈ ਨਵਾਂ ਹਥਕੰਡਾ ਸਾਬਤ ਹੋ ਸਕਦਾ ਹੈ। ਰਿਪਬਲਿਕਨਸ ਵੱਲੋਂ ਕੁਝ ਮੈਂਬਰ, ਜਿਵੇਂ ਕਿ ਲਾਰੈਨ ਬੋਬਰਟਸ ਅਤੇ ਨੈਂਸੀ ਮੇਸ ਨੇ ਹਰਜਾਨਾ ਪੱਤਰ ਤੇ ਦਸਤਖਤ ਕੀਤੇ ਨੇ ਜੋ ਬਿੱਲ ਨੂੰ ਹਾਊਸ ਵਿੱਚ ਲਿਆਉਂਦਾ ਹੈ। ਟਰੰਪ ਅਤੇ ਉਸ ਦੀ ਟੀਮ ਨੇ ਉਹਨਾਂ ਤੇ ਦਬਾਅ ਬਣਾਇਆ ਕਿ ਉਹ ਆਪਣਾ ਸਹਿਯੋਗ ਵਾਪਸ ਲੈ ਲੈਣ। ਹਾਊਸ ਨੇ ਅਗਲੇ ਹਫ਼ਤੇ ਬਿੱਲ ਤੇ ਵੋਟ ਕਰਨ ਦੀ ਯੋਜਨਾ ਬਣਾਈ ਹੈ। ਭਾਵੇਂ ਹਾਊਸ ਤੋਂ ਬਿੱਲ ਸਵੀਕਾਰ ਹੋਵੇ ਜਾਂ ਨਾ, ਪਰ ਸੈਨੇਟ ਤੇ ਰਾਸ਼ਟਰਪਤੀ ਦੀ ਰਾਏ ਮਹੱਤਵਪੂਰਨ ਹੋਵੇਗੀ। ਟਰੰਪ ਨੂੰ ਵੀਟੋ ਕਰਨ ਦਾ ਅਧਿਕਾਰ ਹੈ। ਇਹ ਘਟਨਾ ਸਿਰਫ ਟਰੰਪ ਲਈ ਰਾਜਨੀਤਿਕ ਚੁਣੌਤੀ ਬਣੀ ਹੋਈ ਹੈ, ਪਰ ਆਮ ਲੋਕਾਂ ਵਿੱਚ ਭਰੋਸੇ ਦਾ ਸਵਾਲ ਹੈ। ਜੇ ਦਸਤਾਵੇਜ਼ ਸੱਚ ਵਿਖਾਉਂਦੇ ਨੇ ਕਿ ਟਰੰਪ ਨੂੰ ਐਪਸਟੀਨ ਦੇ ਨੈੱਟਵਰਕ ਦੀ ਜਾਣਕਾਰੀ ਸੀ, ਤਾਂ ਇਹ ਉਸ ਦੀ ਛਵੀ ਨੂੰ ਗੰਭੀਰ ਤੌਰ ਤੇ ਝਟਕਾ ਦੇ ਸਕਦੀ ਹੈ। ਦੂਜੇ ਪਾਸੇ ਜਿੱਥੇ ਟਰੰਪ ਇਸ ਨੂੰ ਛੁਪਾਉਣ ਜਾਂ ਵਿਰੋਧ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉੱਥੇ ਉਹਨਾਂ ਲਈ ਆਪਣਾ ਸਮਰਥਨ ਕਾਇਮ ਰੱਖਣਾ ਮੁਸ਼ਕਲ ਜਾਪ ਰਿਹਾ ਹੈ। ਭਵਿੱਖ ਵਿੱਚ ਇਹ ਦੇਖਣਾ ਮੁਸ਼ਕਲ ਹੈ ਕਿ ਦਸਤਾਵੇਜ਼ ਪੂਰੀ ਤਰ੍ਹਾਂ ਜਾਰੀ ਹੋਣਗੇ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਪੰਜਾਬ ਤੋਂ ਗਏ ਸਿੱਖ ਸ਼ਰਧਾਲੂਆਂ ਦੇ ਜਥੇ ਵਿੱਚੋਂ ਫਰਾਰ ਹੋਈ ਮਹਿਲਾ ਦੇ ਮਾਮਲੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ ਹੈ। ਸਰਬਜੀਤ ਕੌਰ ਦੇ ਪਾਕਿਸਤਾਨ ਵਿੱਚ ਧਰਮ ਤਬਦੀਲ ਕਰਕੇ ਨਿਕਾਹ ਕਰਾਉਣ ਦਾ ਦਾਅਵਾ ਕੀਤਾ ਗਿਆ ਹੈ, ਜਿਸ ਸੰਬੰਧੀ ਮਸਜਿਦ ਤੋਂ ਇੱਕ ਸਰਟੀਫਿਕੇਟ ਦੀ ਕਾਪੀ ਵੀ ਸਾਹਮਣੇ ਆਈ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਚਾਰ ਨਵੰਬਰ ਨੂੰ ਭਾਰਤ ਦੇ ਵੱਖ-ਵੱਖ ਰਾਜਾਂ ਤੋਂ ਪਾਕਿਸਤਾਨ ਗਏ ਸਿੱਖ ਸ਼ਰਧਾਲੂਆਂ ਦੇ ਜਥੇ ਵਿੱਚ ਸ਼ਾਮਲ ਜ਼ਿਲ੍ਹਾ ਕਪੂਰਥਲਾ ਨਾਲ ਸੰਬੰਧਿਤ ਔਰਤ ਸਿੱਖ ਸ਼ਰਧਾਲੂਆਂ ਦੇ ਜਥੇ ਵਿੱਚੋਂ ਫਰਾਰ ਹੋ ਗਈ ਸੀ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਉਕਤ ਔਰਤ ਦਾ ਨਾਂ ਸਰਬਜੀਤ ਕੌਰ, ਵਾਸੀ ਪਿੰਡ ਅਮੈਨੀਪੁਰ, ਡਾਕਖਾਨਾ ਟਿੱਬਾ, ਜ਼ਿਲ੍ਹਾ ਕਪੂਰਥਲਾ ਦੀ ਇਹ ਰਹਿਣ ਵਾਲੀ ਹੈ। ਭਾਰਤੀ ਇਮੀਗ੍ਰੇਸ਼ਨ ਰਿਕਾਰਡ ਦੀ ਜੇ ਗੱਲ ਕਰੀਏ ਤਾਂ ਇਸ ਅਨੁਸਾਰ ਉੱਨੀ ਸੌ ਬੱਤੀ ਸਿੱਖ ਸ਼ਰਧਾਲੂਆਂ ਦੇ ਜਥੇ ਨਾਲ ਅਟਾਰੀ ਸਰਹੱਦ ਰਸਤੇ ਇਹ ਪਾਕਿਸਤਾਨ ਗਈ ਸੀ, ਪਰ ਸ਼ੁੱਕਰਵਾਰ ਨੂੰ ਦਸ ਦਿਨਾਂ ਬਾਅਦ ਜਦੋਂ ਪਾਕਿਸਤਾਨ ਦੇ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਕੇ ਜਥਾ ਵਾਪਸ ਆਇਆ ਤਾਂ ਸਰਬਜੀਤ ਕੌਰ ਨਹੀਂ ਪਹੁੰਚੀ।
ਜਿਸ ਤੇ ਜਾਂਚ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਸਰਬਜੀਤ ਕੌਰ ਪਾਕਿਸਤਾਨ ਵਿੱਚ ਧਰਮ ਤਬਦੀਲ ਕਰਕੇ ਨੂਰ ਹੁਸੈਨ ਬਣ ਗਈ ਹੈ। ਉੱਥੇ ਉਸਨੇ ਕਿਸੇ ਵਿਅਕਤੀ ਨਾਲ ਨਿਕਾਹ ਕਰਾ ਲਿਆ ਹੈ। ਦਾਅਵਾ ਇਹ ਕੀਤਾ ਜਾ ਰਿਹਾ ਹੈ ਕਿ ਉਕਤ ਮਹਿਲਾ ਨੇ ਆਪਣੀ ਸਹਿਮਤੀ ਨਾਲ ਮੌਲਵੀ ਕੋਲੋਂ ਨਿਕਾਹ ਪੜ੍ਹਵਾਇਆ ਹੈ, ਜੋ ਕਿ ਪਾਕਿਸਤਾਨ ਦੇ ਸ਼ੇਖੂਪੁਰਾ ਦੀ ਇੱਕ ਮਸਜਿਦ ਤੋਂ ਪ੍ਰਾਪਤ ਹੋਇਆ ਸਰਟੀਫਿਕੇਟ ਹੈ। ਇਸ ਦੌਰਾਨ ਹੀ ਭਾਰਤ ਅਤੇ ਪਾਕਿਸਤਾਨ ਦੀਆਂ ਖੁਫੀਆ ਏਜੰਸੀਆਂ ਇਸ ਔਰਤ ਦੇ ਪੁਰਾਣੇ ਲਿੰਕ ਲੱਭਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਤਾਂ ਜੋ ਪਤਾ ਲੱਗ ਸਕੇ ਕਿ ਇਹ ਕਿਸ ਦੇ ਜ਼ਰੀਏ ਪਾਕਿਸਤਾਨ ਦੇ ਅੰਦਰ ਗਾਇਬ ਹੋਈ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਪਾਕਿਸਤਾਨ ਜਾਣ ਸਮੇਂ ਸਰਬਜੀਤ ਵੱਲੋਂ ਜੋ ਪਾਕਿਸਤਾਨੀ ਇਮੀਗ੍ਰੇਸ਼ਨ ਵਿਖੇ ਫਾਰਮ ਭਰਿਆ ਗਿਆ ਸੀ, ਉਸ ਵਿੱਚ ਵੀ ਉਸਨੇ ਆਪਣੀ ਮੁੱਢਲੀ ਜਾਣਕਾਰੀ ਅਧੂਰੀ ਛੱਡੀ। ਉਸਨੇ ਨਾ ਤਾਂ ਆਪਣੀ ਰਾਸ਼ਟਰੀਅਤਾ ਦਾ ਹਵਾਲਾ ਦਿੱਤਾ ਸੀ ਤੇ ਨਾ ਹੀ ਪਾਸਪੋਰਟ ਨੰਬਰ ਲਿਖਿਆ ਸੀ। ਕੈਲੀਫੋਰਨੀਆ ਵਿੱਚ ਵਿਦੇਸ਼ੀਆਂ ਨੂੰ ਜਾਰੀ ਕੀਤੇ ਗਏ ਸਤਾਰਾਂ ਹਜ਼ਾਰ ਕਮਰਸ਼ੀਅਲ ਡਰਾਈਵਰਾਂ ਦੇ ਲਾਇਸੈਂਸ ਰੱਦ ਕੀਤੇ ਗਏ ਨੇ। ਇਸ ਨਾਲ ਅਮਰੀਕਾ ਵਿੱਚ ਰਹਿਣ ਵਾਲੇ ਭਾਰਤੀ ਮੂਲ ਦੇ ਟਰੱਕ ਡਰਾਈਵਰ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ। ਇਹ ਵੱਡੀ ਕਾਰਵਾਈ ਟਰੰਪ ਪ੍ਰਸ਼ਾਸਨ ਦੁਆਰਾ ਨਾਜਾਇਜ਼ ਪ੍ਰਵਾਸੀਆਂ ਨੂੰ ਗਲਤ ਢੰਗ ਨਾਲ ਲਾਇਸੈਂਸ ਦੇਣ ਦੀ ਚਿੰਤਾ ਤੋਂ ਬਾਅਦ ਸ਼ੁਰੂ ਹੋਈ ਸੀ, ਜਿਸ ਦਾ ਮੁੱਖ ਕਾਰਨ ਟਰੱਕ ਡਰਾਈਵਰਾਂ ਨਾਲ ਜੁੜੇ ਸੜਕ ਹਾਦਸੇ ਵੀ ਸਨ। ਕੈਲੀਫੋਰਨੀਆ ਦੇ ਗਵਰਨਰ ਗੇਵਿਨ ਨਿਊਸਮ ਨੇ ਕਿਹਾ ਸੀ ਕਿ ਲਾਇਸੈਂਸ ਇਸ ਲਈ ਅਵੈਧ ਸਨ ਕਿਉਂਕਿ ਉਹਨਾਂ ਦੀ ਮਿਆਦ ਪੁੱਗਣ ਦੀ ਮਿਤੀ ਡਰਾਈਵਰਾਂ ਦੇ ਅਮਰੀਕਾ ਵਿੱਚ ਕਾਨੂੰਨੀ ਤੌਰ ਤੇ ਰਹਿਣ ਦੀ ਮਨਜ਼ੂਰਸ਼ੁਦਾ ਮਿਆਦ ਤੋਂ ਵੱਧ ਚਲੀ ਗਈ ਸੀ। ਪਰ ਅਮਰੀਕੀ ਟਰਾਂਸਪੋਰਟ ਸਕੱਤਰ ਸੀਨ ਪੀ ਡਫੀ ਨੇ ਕੈਲੀਫੋਰਨੀਆ ਦੇ ਦਾਅਵੇ ਨੂੰ ਖਾਰਜ ਕੀਤਾ ਅਤੇ ਕਿਹਾ ਕਿ ਇਸ ਫੈਸਲੇ ਨੇ ਸਾਬਤ ਕੀਤਾ ਹੈ ਕਿ ਰਾਜ ਨੇ ਆਪਣੀ ਪ੍ਰਕਿਰਿਆ ਨੂੰ ਗਲਤ ਢੰਗ ਨਾਲ ਸੰਭਾਲਿਆ। ਡਫੀ ਨੇ ਇੱਕ ਬਿਆਨ ਵਿੱਚ ਕਿਹਾ ਕਿ ਜਦੋਂ ਅਸੀਂ ਹੁਣ ਉਹਨਾਂ ਦੇ ਝੂਠ ਨੂੰ ਉਜਾਗਰ ਕਰ ਦਿੱਤਾ ਹੈ, ਸਤਾਰਾਂ ਹਜ਼ਾਰ ਨਾਜਾਇਜ਼ ਢੰਗ ਨਾਲ ਜਾਰੀ ਕੀਤੇ ਗਏ ਟਰੱਕਿੰਗ ਲਾਇਸੈਂਸ ਰੱਦ ਕੀਤੇ ਜਾ ਰਹੇ ਨੇ, ਤਾਂ ਉਹਨਾਂ ਵੱਲੋਂ ਅਜਿਹੀਆਂ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਡਫੀ ਨੇ ਟਰੱਕਰਾਂ ਲਈ ਅੰਗਰੇਜ਼ੀ ਭਾਸ਼ਾ ਦੀਆਂ ਲੋੜਾਂ ਨੂੰ ਲਾਗੂ ਨਾ ਕਰਨ ਤੇ ਕੈਲੀਫੋਰਨੀਆ ਦੇ ਚਾਲੀ ਮਿਲੀਅਨ ਦੇ ਸੰਘੀ ਫੰਡ ਵੀ ਰੱਦ ਕਰ ਦਿੱਤੇ ਨੇ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਸਾਰੀਆਂ ਚਿੰਤਾਵਾਂ ਨੂੰ ਹੱਲ ਨਾ ਕੀਤਾ ਗਿਆ ਤਾਂ ਉਹ ਰਾਜ ਤੋਂ ਹੋਰ ਇੱਕ ਸੌ ਸੱਠ ਮਿਲੀਅਨ ਦੇ ਫੰਡ ਵੀ ਰੋਕ ਲੈਣਗੇ। ਸਤੰਬਰ ਵਿੱਚ ਵੀ ਡਫੀ ਦੁਆਰਾ ਐਲਾਨੇ ਨਵੇਂ ਨਿਯਮਾਂ ਨੇ ਪ੍ਰਵਾਸੀਆਂ ਲਈ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਪ੍ਰਾਪਤ ਕਰਨਾ ਬਹੁਤ ਮੁਸ਼ਕਲ ਬਣਾ ਦਿੱਤਾ ਹੈ। ਹੁਣ ਸਿਰਫ ਤਿੰਨ ਕਿਸਮਾਂ ਦੇ ਵੀਜ਼ੇ ਵਾਲੇ ਲੋਕ ਹੀ ਟਰੱਕਿੰਗ ਲਾਇਸੈਂਸ ਲੈਣ ਦੇ ਯੋਗ ਹੋਣਗੇ ਅਤੇ ਲਾਇਸੈਂਸ ਸਿਰਫ ਇੱਕ ਸਾਲ ਤੱਕ ਜਾਂ ਵੀਜ਼ੇ ਦੀ ਮਿਆਦ ਖਤਮ ਹੋਣ ਤੱਕ ਹੀ ਵੈਧ ਹੋਵੇਗਾ। ਰਿਪੋਰਟ ਦੇ ਅਨੁਸਾਰ ਨਵੇਂ ਨਿਯਮਾਂ ਦੇ ਤਹਿਤ ਕਮਰਸ਼ੀਅਲ ਲਾਇਸੈਂਸ ਰੱਖਣ ਵਾਲੇ ਦੋ ਲੱਖ ਗੈਰ ਨਾਗਰਿਕਾਂ ਵਿੱਚੋਂ ਸਿਰਫ ਦਸ ਹਜ਼ਾਰ ਹੀ ਹੁਣ ਇਸ ਦੇ ਯੋਗ ਰਹਿਣਗੇ। ਇਸ ਵੱਡੀ ਕਾਰਵਾਈ ਨੇ ਸਾਰੇ ਟਰੱਕ ਡਰਾਈਵਰਾਂ ਵਿੱਚ ਚਿੰਤਾ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਫੈਡਰਲ ਅੰਕੜਿਆਂ ਦੀ ਜੇ ਗੱਲ ਕਰੀਏ ਤਾਂ ਸਸਕੈਚਵਨ ਵਿੱਚ ਸ਼ਰਨਾਰਥੀ ਅਰਜ਼ੀਆਂ ਅਠਾਨਵੇਂ ਪ੍ਰਤੀਸ਼ਤ ਵੱਧ ਗਈਆਂ ਨੇ, ਜਦੋਂ ਕਿ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਵੀ ਪਹਿਲਾਂ ਨਾਲੋਂ ਅੱਧੇ ਤੋਂ ਘੱਟ ਰਹਿ ਗਈ ਹੈ। ਇਹ ਬਦਲਾਅ ਫੈਡਰਲ ਅਤੇ ਸੂਬਾਈ ਇਮੀਗ੍ਰੇਸ਼ਨ ਕਟੌਤੀਆਂ ਦੇ ਕਾਰਨ ਆਇਆ ਹੈ।
ਬਹੁਤ ਸਾਰੇ ਪ੍ਰਵਾਸੀ ਹੁਣ ਕੈਨੇਡਾ ਵਿੱਚ ਰਹਿਣ ਲਈ ਰਿਫਿਊਜੀ ਕਲੇਮ ਲਾ ਰਹੇ ਨੇ, ਭਾਵ ਸ਼ਰਨਾਰਥੀ ਅਰਜ਼ੀਆਂ ਦੇ ਰਹੇ ਨੇ, ਕਿਉਂਕਿ ਇਮੀਗ੍ਰੇਸ਼ਨ ਟੀਚਿਆਂ ਵਿੱਚ ਕਟੌਤੀ ਅਤੇ ਬਦਲਾਅ ਕੀਤੇ ਗਏ ਨੇ, ਜਿਨ੍ਹਾਂ ਤੋਂ ਮਗਰੋਂ ਉਹਨਾਂ ਕੋਲ ਇੱਥੇ ਪੱਕੇ ਹੋਣ ਦੇ ਵਿਕਲਪ ਖਤਮ ਹੋ ਰਹੇ ਨੇ। ਸੋ ਇਸ ਲਈ ਉਹ ਸ਼ਰਨਾਰਥ ਲਈ ਅਰਜ਼ੀਆਂ ਦੇ ਰਹੇ ਨੇ। ਸਸਕੈਚਵਨ ਵਿੱਚ ਸ਼ਰਨਾਰਥੀ ਅਰਜ਼ੀਆਂ ਦੀ ਗਿਣਤੀ ਅਪ੍ਰੈਲ ਤੋਂ ਜੂਨ ਦੋ ਹਜ਼ਾਰ ਚੌਵੀ ਦੇ ਦੌਰਾਨ ਛੇ ਸੌ ਤਿਰਾਸੀ ਸੀ, ਜੋ ਕਿ ਇੱਕ ਸਾਲ ਬਾਅਦ ਇੱਕ ਹਜ਼ਾਰ ਤਿੰਨ ਸੌ ਚੁਤਾਲੀ ਤੱਕ ਵਧ ਗਈ। ਦੇਸ਼ ਭਰ ਵਿੱਚ ਸ਼ਰਨਾਰਥੀ ਅਰਜ਼ੀਆਂ ਦੀ ਕੁੱਲ ਗਿਣਤੀ ਵੀਹ ਸੌ ਚੌਵੀ ਦੀ ਦੂਸਰੀ ਤਿਮਾਹੀ ਵੀਹ ਸੌ ਪੱਚੀ ਦੀ ਦੂਸਰੀ ਤਿਮਾਹੀ ਤੱਕ ਬੱਤੀ ਫੀਸਦੀ ਵਧ ਗਈ ਅਤੇ ਅਰਜ਼ੀਆਂ ਤਿੰਨ ਲੱਖ ਤਰੇਹਠ ਹਜ਼ਾਰ ਪੰਜ ਸੌ ਪੰਜ ਤੋਂ ਵਧ ਕੇ ਚਾਰ ਲੱਖ ਉਨਾਸੀ ਹਜ਼ਾਰ ਪੰਜ ਸੌ ਬਤਾਲੀ ਹੋ ਗਈਆਂ ਨੇ। ਇਸੇ ਤਰ੍ਹਾਂ ਸਸਕੈਚਵਨ ਵਿੱਚ ਹੁਣ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਬਹੁਤ ਜ਼ਿਆਦਾ ਘਟੀ ਹੈ। ਅਪ੍ਰੈਲ ਤੋਂ ਜੂਨ ਵੀਹ ਸੌ ਪੱਚੀ ਵਿੱਚ ਸਸਕੈਚਵਨ ਵਿੱਚ ਤਿੰਨ ਹਜ਼ਾਰ ਚਾਰ ਸੌ ਸਤਾਹਠ ਨਵੇਂ ਪਰਮਾਨੈਂਟ ਰੈਜ਼ੀਡੈਂਟਸ ਆਏ ਸਨ, ਜਦੋਂ ਕਿ ਪਿਛਲੇ ਸਾਲ ਇਹ ਗਿਣਤੀ ਸੱਤ ਹਜ਼ਾਰ ਚਾਰ ਸੌ ਚੌਦਾਂ ਸੀ। ਇਸ ਦੇ ਨਾਲ ਹੀ ਜੇ ਪੂਰੇ ਕੈਨੇਡਾ ਦੀ ਗੱਲ ਕਰੀਏ ਤਾਂ ਪ੍ਰਵਾਸੀਆਂ ਦੀ ਆਮਦ ਹੁਣ ਤੇਈ ਪ੍ਰਤੀਸ਼ਤ ਘਟੀ ਹੈ।